ਵਾਇਗੁਰਜੀ ਦਾ ਖਾਲਸਾ ਸ੍ਰੀ ਵਾਇਗੁਰਜੀ ਕੀ ਫਤਿਹ ਅਮਰਤ ਬਾਈ ਸਾਡਾ ਭਰਾ ਅਸੀਂ 300 ਕਿਲੋਮੀਟਰ ਬਾੜ ਤੋਂ ਇੱਥੇ ਖੇਡਣ ਨਹੀਂ ਆਏ ਸੀ ਕੋਈ ਮਿੱਟੀ ਕੱਢਣ ਨਹੀਂ ਆਏ ਸੀ ਸਾਡੀਆਂ ਇਹਦਾ ਪਹਿਲਾ ਮੈਚ ਹੋਇਆ ਨਾ ਅਸੀਂ ਉਦੋਂ ਟਾਈਆਂ ਵੇਲੇ ਕੋਲੇ ਸੀ ਨਾ ਜਦੋਂ ਸੈਮੀ ਦੀਆਂ ਟਾਂਗਾਂ ਪੈਗਾਂ ਸਾਡਾ ਕੋਈ ਉਦੋਂ 플레이ਰ ਕੋਲੇ ਆਇਆ ਵੀਰ ਸਾਡਾ ਘਰ ਦਾ ਟੂਰਨਾਮੈਂਟ ਆ ਚੱਲ ਅਸੀਂ ਅਮਰਤ ਦੇ ਮੂੰਹ ਨੂੰ ਬਾਊ ਆਲਖ ਦੇ ਮੂੰਹ ਨੂੰ ਅਸੀਂ ਯਾਰ ਫੇਰ ਵੀ ਕਮੇਟੀ ਨਾਲ ਤੇ ਆ ਲੋਕਾਂ ਦਾ ਕੀ ਕਸੂਰ ਆ ਜਿਹੜੇ ਖੜੇ ਵੇਖੀ ਜਾਂਦੇ ਆ ਜਿਵੇਂ ਕਮੇਟੀ ਕਹੂਗੀ ਦਵਾਰੇ ਟਾਂਗਾ ਪਾ ਦਿਓ ਯਾਰ ਅਸੀਂ ਖੇਡ ਲਾਂਗੇ ਧੰਨਵਾਦ ਬਾਈ ਹਲੋ ਜੰਗੀਆਣੇ ਦੀ ਟੀਮ ਜੱਗੇ ਕੋਚ ਨੇ ਬੜੇ ਪਿਆਰ ਤੇ ਸਤਕਾਰ ਦੇ ਨਾਲ ਆਖਿਆ ਵੀ ਅਸੀਂ ਅਮਰਤ ਜੀ ਸੱਦੇ ਤੇ ਅੱਜ ਆਏ ਆ ਤੇ ਟਾਈਆਂ ਦੁਆਰੇ ਪਾ ਕੇ ਮਸਲਾ ਹੱਲ ਹੁੰਦਾ ਜੰਗੀਆਂ ਨੇ ਦੀ ਟੀਮ ਇਸ ਗੱਲ ਨਾਲ ਸਹਿਮਤ ਹੈ ਇੱਕ ਵਾਰੀ ਤਾੜੀਆਂ ਮਾਰ ਦਿਓ ਟੀਮ ਲਈ